ਸਰ ਜਿਹੜਾ ਅੱਜ ਪ੍ਰੈਸ ਕਾਨਫਰੰਸ ਹੈ ਇਸ ਮਾਮਲੇ ਬਾਰੇ ਦੱਸੋ ਬੇਸਿਕਲੀ ਜੀ 7 ਤਰੀਕ ਦੀ ਜਿਹੜੀ ਹੈਗੀ ਹੈ ਇਹ ਵਾਰਦਾਤ ਹੈ 3 ਅਗਸਤ ਦੀ ਇਹ ਮਲੂਆ ਤੋਂ ਜਦੋਂ ਸਟੇਡੀਅਮ ਰੋਡ ਆਨੇ ਆ ਉੱਥੇ ਪੰਪ ਹੈਗਾ ਪੰਪ ਦੇ ਉੱਤੇ ਇਹ ਦੇ ਕੋਲੇ ਵਾਰਦਾਤ ਹੋਈ ਸੀਗੀ ਇਹਦੇ ਚ ਸਤਿਆਮ ਨਾਮ ਦੇ ਜਿਹੜੇ ਹੈਗੇ ਨੇ ਮਲੂਆ ਕਲੋਨੀ ਦੇ ਰਹਿਣ ਵਾਲੇ ਉਹਨਾਂ ਦੀ ਗੱਡੀ ਸੀਗੀ ਜਿਹੜੀ ਆਲਟੋ ਤਾਂ ਉਹ ਆਲਟੋ ਕੇ 10 ਗੱਡੀ ਸੀਗੀ ਉਹਦੇ ਚ ਸੀਐਨਜੀ ਵਗੈਰਾ ਜਿਹੜੀ ਹੈ ਜਿੰਨੀ ਫਿਲ ਕਰਵਾ ਰਹੇ ਸੀਗੇ ਉਸ ਟਾਈਮ ਦੇ ਉੱਤੇ ਦੋ ਮੁੰਡੇ ਆਉਂਦੇ ਨੇ ਮੋਟਰਸਾਈਕਲ ਦੇ ਉੱਤੇ ਜਿਹੜੇ ਆ ਕੇ ਗੱਡੀ ਖੋਣ ਦੀ ਕੋਸ਼ਿਸ਼ ਕਰਦੇ ਨੇ ਜਦੋਂ ਰਜਿਸਟਰ ਕਰਦੇ ਨੇ ਤਾਂ ਚਾਕੂ ਨੂੰ ਮਹ ਹਥਿਆਰ ਨਾਲ ਉਹ ਤੇ ਹਮਲਾ ਵੀ ਕਰਦੇ ਨੇ ਤੇ ਗੱਡੀ ਲੈ ਕੇ ਵਿਦ ਮੋਟਰਸਾਈਕਲ ਉੱਥੋਂ ਜਿਹੜੇ ਹੈਗੇ ਨੇ ਉਹ ਮੌਕਾ ਤੋਂ ਫਰਾਰ ਹੋ ਜਾਂਦੇ ਨੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਆਪਣੇ ਤੌਰ ਦੇ ਉੱਤੇ ਵੀ ਪਤਾ ਕਰਦੇ ਨੇ ਤੇ ਸਾਰੀ ਗੱਲਬਾਤ ਜਦੋਂ ਕਲੀਅਰ ਹੁੰਦੀ ਹੈ ਤਾਂ ਸਾਡੇ ਕੋਲੇ ਦੋ ਦੋਸ਼ੀਆਂ ਦਾ ਨਾਮ ਸਰਫਿਸ ਹੁੰਦਾ ਸੁਖਵਿੰਦਰ ਸੁਖਾ ਤੇ ਗੁਰਿੰਦਰ ਉਰਫ ਕਾਲਾ ਇਹ ਦੋ ਬੰਦਾ ਨਾਮ ਆਉਂਦਾ ਹੈ ਇਹਨਾਂ ਦੋਨਾਂ ਦੇ ਉੱਤੇ ਫਿਰ ਜਿਹੜੀ ਹੈਗੀ ਹੈ ਇਹ ਐਫ ਆਈ ਆਰ ਸਾਡੇ ਵੱਲੋਂ ਜਿਹੜੀ ਹੈਗੀ ਹੈ 137 ਨੰਬਰ ਐਫ ਆਈ ਆਰ ਮੁੱਲਾਂਪੁਰ ਥਾਣੇ ਦੇ ਵਿੱਚ ਅੰਡਰ ਸੈਕਸ਼ਨ 309 4 115 2 ਦਨ 5 ਜਿਹੜੀ ਹੈਗੀ ਹੈ ਇਹ ਬੀ ਐਨ ਐਸ ਦੇ ਤਹਿਤ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਤੇ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਸਾਡੇ ਵੱਲੋਂ ਰੇਡਸ ਕੀਤੀਆਂ ਜਾਂਦੀਆਂ ਨੇ ਤੇ ਇਹਦੇ ਵਿੱਚ ਜਿਹੜਾ ਦੋਸ਼ੀ ਇਹਨਾਂ ਦੇ ਵਿੱਚੋਂ ਇੱਕ ਹੈਗਾ ਗੁਰਿੰਦਰ ਉਰਫ ਕਾਲਾ ਪੁੱਤਰ ਗੁਰਮੁਖ ਸਿੰਘ ਵਾਸੀ ਪਿੰਡ ਮੀਆਂਪੁਰ ਚੰਗਰ ਇਹ ਜਿਹੜਾ ਦੋਸ਼ੀ ਹੈ ਇਹ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਇਹ ਅਸੀਂ 9 ਤਰੀਕ ਨੂੰ ਗ੍ਰਿਫਤਾਰ ਕਰ ਲਏ ਨੇ ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਜਿਹੜਾ ਸਾਮੁਇਕਤਾ ਜਿਹੜੀ ਵਾਰਦਾਤ ਕਰਨ ਆਏ ਸੀਗੇ ਉਹਦੇ ਤੇ ਜਿਹੜਾ ਇਹਨਾਂ ਦਾ ਪਲੈਟੀਨਾ ਮੋਟਰਸਾਈਕਲ ਸੀਗਾ ਉਹ ਇਤਿ ਤੋਂ ਸਾਨੂੰ ਮਿਲ ਜਾਂਦਾ ਤੇ ਸੈਕੰਡਲੀ ਜਿਹੜੀ ਕਾਰ ਸੀ ਜਿਹੜੀ ਚੋਰੀ ਕੀਤੀ ਹੋਈ ਸੀਗੀ ਉਹ ਵੀ ਬਰਾਮਦ ਹੋ ਗਈ ਹੈ ਸੋ ਇਹ ਦੋਨੋਂ ਚੀਜ਼ਾਂ ਹੋ ਜਾਂਦੀਆਂ ਨੇ ਦੋਸ਼ੀ ਇੱਕ ਅਰੈਸਟ ਹੋ ਗਿਆ ਦੂਜੇ ਦੀ ਗ੍ਰਿਫਤਾਰੀ ਬਾਕੀ ਹੈ ਤਾਂ ਇਹ ਸਾਰਾ ਇਨਸੀਡੈਂਟ ਹੈ ਜੀ ਇਹ ਕਿਹੜੀ ਤਰੀਕ ਦੀ ਘਟਨਾ ਜੀ ਬਸ 7 ਤਰੀਕ ਦੀ ਘਟਨਾ ਸੀਗੀ ਜੀ ਤੇ ਇਸ ਦੇ ਉੱਤੇ ਜਿਹੜਾ ਹੈਗਾ 8 ਤਰੀਕ ਨੂੰ ਸਾਡੇ ਕੋਲ ਇੰਟੀਮੇਸ਼ਨ ਆਂਦੀ ਹੈ ਤਾਂ ਅਸੀਂ ਪਰਚਾ ਦਰਜ ਕਰ ਲੈਨੇ ਆਂ ਤੇ 9 ਤਰੀਕ ਨੂੰ ਦੋਸ਼ੀ ਅਰੈਸਟ ਹੋ ਜਾਂਦਾ ਜਿਹੜਾ ਪਹਿਲਾ ਦੋਸ਼ੀ ਆ ਤੇ ਮੋਟਰਸਾਈਕਲ ਵੀ ਚੋਰੀ ਪਈ ਸੀ ਜਿਹੜਾ ਬਾਅਦ ਵਿੱਚ ਇਹਨਾਂ ਨੇ ਇਸਤੇਮਾਲ ਕੀਤਾ ਉਹ ਸਾਨੂੰ ਜਿੰਨਾ ਪਤਾ ਲੱਗਿਆ ਜਿਹਦੀ ਨੰਬਰ ਪਲੇਟ ਹੋਰ ਲੱਗੀ ਹੋਈ ਹੈ ਉਹਦੀ অথੈਨਟੀਸਿਟੀ ਅਸੀਂ ਵੈਰੀਫਾਈ ਕਰ ਰਹੇ ਹਾਂ ਪਹਿਲਾਂ ਇਹਨਾਂ ਨੇ ਜਾਬ ਜੇ ਪੇਸ਼ ਕਰਤਾ ਜੀ ਹਾਂਜੀ ਇਹਨਾਂ ਦਾ ਰਿਮਾਂਡ ਲਿੱਤਾ ਜੀ ਤੇ ਦੋ ਦਿਨ ਦਾ ਰਿਮਾਂਡ ਲਿੱਤਾ ਸੀਗਾ ਬਾਕੀ ਅਸੀਂ ਹੋਰ ਵੀ ਅੱਗੇ ਜਿਹੜੀ ਪੁਚੀ ਕਿਚ ਜਾਰੀ ਹੈ ਇਹਦੇ ਵਿੱਚੋਂ ਜਿਹੜਾ ਹੈਗਾ ਜੀ ਇੱਕ ਦੋਸ਼ੀ ਗ੍ਰਿਫਤਾਰ ਪਹਿਲਾ ਵੀ ਮਾਮਲੇ ਦਰਜ ਹੈ ਜਿਹੜੇ ਹਾਂਜੀ ਇਹਨਾਂ ਦੇ ਉੱਤੇ ਜੀ ਦੋਨਾਂ ਦੇ ਉੱਤੇ ਪਹਿਲਾ ਐਨਡੀਪੀਐਸ ਐਕਟ ਦੇ ਤਹਿਤ ਦੋਨਾਂ ਦੇ ਉੱਤੇ ਇੱਕ ਇੱਕ ਮੁਕੱਦਮਾ ਦਰਜ ਹੈਗਾ ਜੋ ਸਾਡੇ ਕੋਲ ਹਜੇ ਤੱਕ ਰਿਕਾਰਡ ਦੇ ਉੱਤੇ ਆਇਆ ਹੈ ਇਹ ਬਰਾਮਦ ਕਿੱਥੋਂ ਹੋਈ ਜੀ ਕਾਰ ਜਿਹੜੀ ਜਿਹੜੀ ਸਨੇਚ ਕੀਤੀ ਸੀ ਕਿੱਥੋਂ ਬਰਾਮਦ ਹੋਈ ਜੀ ਜਿਹੜੀ ਸਨੇਚਡ ਕਾਰ ਹੈਗੀ ਹੈ ਜੀ ਇਹ ਸਾਨੂੰ ਮੀਆਪੁਰ ਚਾਂਗਰ ਦੇ ਕੋਲ ਜਾ ਕੇ ਆਸੇਪਾਸ ਜੰਗਲ ਦੇ ਏਰੀਆ ਦੇ ਵਿੱਚੋਂ ਬਰਾਮਦ ਹੋਈ ਹੈ ਉਹ ਇਹਨਾਂ ਨੇ ਉੱਥੇ ਛੁਪਾ ਕੇ ਖੜੀ ਕੀਤੀ ਸੀਗੀ ਤਾਂ ਜੋ ਵੀ ਜਦੋਂ ਮਸਲਾ ਠੰਡਾ ਹੋ ਗਿਆ ਫਿਰ ਕੱਢਣਗੇ ਕਿੱਥੇ ਵੇਚਦੇ ਸੀਗੇ ਗੇਲੀ ਗੱਡੀ ਸਨੇਚ ਕਰ ਲਈ ਸੀ ਉਹ ਪਤਾ ਲੱਗੇ ਜੀ ਕੁਝ ਉਹ ਸਾਰਾ ਕੁਝ ਹਜੇ ਤਫਤੀਸ਼ ਦਾ ਵਿਸ਼ਾ ਜੀ ਉਹ ਦੌਰਾਨੇ ਤਫਤੀਸ਼ ਸਾਰੀ ਗੱਲ ਕਲੀਅਰ ਕਰਾਂਗੇ ਜਾਲੀ ਕੋਈ ਡਾਕੂਮੈਂਟ ਕੋਈ ਬਣਾਉਣ ਦਾ ਇਹ ਵੀ ਸੰਸਰ ਹੈ ਕਿ ਜੇ ਤਾਂ ਗੱਡੀ ਸਨੇਚ ਕੀਤੀ ਉਸ ਤੋਂ ਬਾਅਦ ਜਲ ਡਾਕੂਮੈਂਟ ਬਣਾਉਂਦੇ ਸੀ ਕੋਈ ਇਸ ਤਰ੍ਹਾਂ ਵੀ ਸਾਹਮਣੇ ਆ ਸਕਦਾ ਨਹੀਂ ਕੋਈ ਹਜੇ ਤੱਕ ਤਾਂ ਨਹੀਂ ਕੋਈ ਗੱਲ ਇਹ ਜੀ ਆਈ ਜੀ ਬਾਕੀ ਦੌਰਾਨੇ ਤਫਤੀਸ਼ ਕੋਈ ਵੀ ਚੀਜ਼ ਆਂਦੀ ਹੈ ਤਾਂ ਤੁਹਾਨੂੰ ਅਸੀਂ ਸੂਚਿਤ ਕਰਾਂਗੇ ਠੀਕ